Hello everyone, welcome or welcome back to my channel. So ਅੱਜ ਆਪਾਂ ਕਰਾਂਗੇ ਸੋਸ਼ੀਓਲੋਜੀ ਦਾ topic types of social change. Social change ਵਾਲਾ ਚੈਪਟਰ ਆਪਾਂ ਸਟਾਰਟ ਕੀਤਾ ਹੋਇਆ ਹੈ, ਜਿਸ ਦੇ ਵਿੱਚ ਆਪਾਂ ਜਾਣਿਆ ਕਿ ਸੋਸ਼ਲ ਚੇਂਜ ਹੁੰਦਾ ਕੀ ਹੈ, ਸੋਸ਼ਲ ਚੇਂਜ ਦੀਆਂ ਕਰੈਕਟਰਿਸਟਿਕਸ ਕੀ ਨੇ, ਠੀਕ ਹੈ, ਕਿੱਦਾਂ ਇਸ ਨੂੰ ਜਿਹੜਾ ਹੈਗਾ ਆਪਾਂ ਡਿਫਾਈਨ ਕਰ ਸਕਦੇ ਹਾਂ। ਤਾਂ ਬਹੁਤ ਹੀ ਇੰਪੋਰਟੈਂਟ ਵੀਡੀਓ ਸੀ, ਉਹ ਵਾਲਾ ਵੀ ਵੀਡੀਓ ਜ਼ਰੂਰ ਹੀ ਚੈੱਕ ਆਊਟ ਕਰਿਓ, ਤਾਂ ਹੀ ਤੁਹਾਨੂੰ ਇਹ ਵਾਲਾ ਕਨਸੈਪਟ ਸਮਝ ਆਊਗਾ। ਹੁਣ ਆਪਾਂ ਪੜਾਂਗੇ ਇਸ ਵੀਡੀਓ ਦੇ ਵਿੱਚ ਕਿ ਸੋਸ਼ਲ ਚੇਂਜ ਦੀਆਂ ਟਾਈਪਸ ਕੀ ਨੇ, ਕਿਵੇਂ ਕਿਵੇਂ ਦਾ ਜਿਹੜਾ ਹੈ ਸੋਸ਼ਲ ਚੇਂਜ ਸਮਾਜ 'ਚ ਪਾਇਆ ਜਾਂਦਾ, ਠੀਕ ਹੈ। ਤੇ ਵੱਧ ਤੋਂ ਵੱਧ ਚੈਨਲ ਨੂੰ ਪਹਿਲਾਂ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ। ਸੋ ਸੋਸ਼ਲ ਚੇਂਜ ਮੇਨਲੀ ਹੁੰਦਾ ਕੀ ਹੈ? ਸੋਸ਼ਲ ਚੇਂਜ ਹੁੰਦਾ ਜਦੋਂ ਸਮਾਜ ਦੇ ਵਿੱਚ ਕੋਈ ਪਰਿਵਰਤਨ ਆਉਂਦਾ, ਕੋਈ ਬਦਲਾਅ ਆਉਂਦਾ, ਉਸ ਨੂੰ ਆਪਾਂ ਸੋਸ਼ਲ ਚੇਂਜ ਕਹਿੰਦੇ ਹਾਂ। ਸਮਾਜਿਕ ਪਰਿਵਰਤਨ ਦੋ ਸ਼ਬਦਾਂ ਦਾ ਬਣਿਆ, ਜਿਵੇਂ ਕਿ ਆਪਾਂ ਪਿਛਲੇ ਵੀਡੀਓ 'ਚ ਪੜ੍ਹਿਆ ਹੈ, ਸਮਾਜਿਕ ਪਲੱਸ ਪਰਿਵਰਤਨ। ਸਮਾਜਿਕ ਦਾ ਮਤਲਬ that is related to society, ਜਿਹੜਾ ਸਮਾਜ ਦੇ ਨਾਲ ਸੰਬੰਧਿਤ ਹੋਵੇ। ਪਰਿਵਰਤਨ ਦਾ ਮਤਲਬ ਕੀ ਹੈ? Any kind of change, any kind of progress, development, ਠੀਕ ਹੈ, ਐਵੋਲਿਊਸ਼ਨ। ਸੋ ਸਮਾਜਿਕ ਪਰਿਵਰਤਨ ਅਸਲ ਦੇ ਵਿੱਚ ਕੀ ਹੈ? ਬਦਲਾਵ ਹੈ, ਪਰਿਵਰਤਨ ਹੈ। ਸਮਾਜਿਕ ਪਰਿਵੰਤ ਸਮਾਜਿਕ ਪਰਿਵਰਤਨ ਸਮਾਜਿਕ ਸੰਬੰਧਾਂ ਦੇ ਵਿੱਚ ਅੰਤਰ, ਜਦੋਂ ਸਮਾਜਿਕ ਸੰਬੰਧਾਂ ਦੇ ਵਿੱਚ ਕੋਈ ਵੀ ਬਦਲਾਵ, ਪਰਿਵਰਤਨ, ਠੀਕ ਹੈ, ਅੰਤਰ ਪਾਇਆ ਜਾਵੇ, ਉਸ ਨੂੰ ਅਸੀਂ ਸਮਾਜਿਕ ਪਰਿਵਰਤਨ ਕਹਿੰਦੇ ਹਾਂ। ਕਿਉਂਕਿ ਪਰਿਵਰਤਨ ਕੀ ਹੈ? ਜੀਵਨ ਦਾ ਇੱਕ ਨਿਯਮ ਹੈਗਾ। ਸਮਾਜਿਕ ਪਰਿਵਰਤਨ ਸਮਾਜ ਦਾ ਨਿਯਮ ਹੈ, ਠੀਕ ਹੈ, ਕਿਉਂਕਿ ਕੁਦਰਤ ਦੇ ਵਿੱਚ ਵੀ ਪਰਿਵਰਤਨ ਆਉਂਦਾ। ਹੁਣ ਦਿਨ ਹੈ, ਰਾਤ ਵੀ ਆਏਗੀ, ਹੈ ਨਾ, ਰਾਤ ਤੋਂ ਬਾਅਦ ਫਿਰ ਮਾਰਨਿੰਗ ਆਏਗੀ। ਤਾਂ ਕਹਿਣ ਦਾ ਮਤਲਬ ਜਦੋਂ ਕੁਦਰਤ ਇੱਕੋ ਜਿਹੀ ਨਹੀਂ ਰਹਿੰਦੀ ਤਾਂ ਸਮਾਜ ਇੱਕੋ ਜਿਹਾ ਕਿਵੇਂ ਰਹੂਗਾ, ਠੀਕ ਹੈ। ਤਾਂ ਸਮਾਜਿਕ ਪਰਿਵਰਤਨ ਸਮਾਜ ਦਾ ਨਿਯਮ ਹੈ। ਸਮਾਜਿਕ ਪ੍ਰਣਾਲੀ ਦੀ ਹੋਂਦ ਬਣਾਈ ਰੱਖਣ ਲਈ ਪਰਿਵਰਤਨ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਟਾਈਪਸ ਆਫ ਸੋਸ਼ਲ ਚੇਂਜ, ਤਾਂ ਸਭ ਤੋਂ ਪਹਿਲਾਂ ਆਪਾਂ ਜਾਣਾਂਗੇ ਕਿ ਐਵੋਲਿਊਸ਼ਨ ਕੀ ਹੁੰਦਾ। ਹੁਣ ਦੇਖੋ, ਇਹ ਵੀ ਇੱਕ ਤਰ੍ਹਾਂ ਟਾਈਪ ਆਫ ਸੋਸ਼ਲ ਚੇਂਜ ਹੈ ਐਵੋਲਿਊਸ਼ਨ, ਯਾਨੀ ਕਿ ਕਰਮ ਵਿਕਾਸ। ਕਰਮ ਵਿਕਾਸ ਸ਼ਬਦ ਲਾਤੀਨੀ ਭਾਸ਼ਾ ਦੇ ਸ਼ਬਦ ਇਵੋਲਵੇਰਾ ਤੋਂ ਬਣਿਆ ਹੈਗਾ, ਜਿਸ ਦਾ ਅਰਥ ਹੈ ਉੱਨਤੀ ਕਰਨਾ। ਇਵੋਲਵੇਰਾ ਮਤਲਬ ਉੱਨਤੀ ਕਰਨਾ, ਪ੍ਰਗਤੀ ਕਰਨਾ। ਸਮਾਜ ਦੇ ਸਹਿਜ ਸਹਿਜ ਵਿਕਾਸ ਨੂੰ, ਹੌਲੀ ਹੌਲੀ ਜਿਹੜਾ ਵਿਕਾਸ ਹੁੰਦਾ, ਉਹਨੂੰ ਅਸੀਂ ਕਰਮ ਵਿਕਾਸ ਕਹਿੰਦੇ ਹਾਂ। ਐਵੋਲਿਊਸ਼ਨ ਕਿਹੜਾ ਹੁੰਦਾ? ਹੌਲੀ ਹੌਲੀ, ਗ੍ਰੈਜੂਅਲੀ, ਸਲੋਲੀ ਜਿਹੜਾ ਚੇਂਜ ਹੁੰਦਾ, ਉਸਨੂੰ ਅਸੀਂ ਕਰਮ ਵਿਕਾਸ ਕਹਿੰਦੇ ਹਾਂ। ਲੜੀਵਾਰ ਬਦਲਾਅ ਹੁੰਦਾ ਰਹਿੰਦਾ ਥੋੜ੍ਹਾ ਥੋੜ੍ਹਾ, ਠੀਕ ਹੈ। ਇਸ ਦੇ ਨਾਲ ਹੌਲੀ ਹੌਲੀ ਗੁੰਝਲਦਾਰ ਜਾਂ ਫਿਰ ਜਟਿਲ ਸਥਿਤੀ ਦੇ ਵਿੱਚ ਸਾਡਾ ਸਮਾਜ ਪਹੁੰਚ ਚੁੱਕਿਆ, ਠੀਕ ਹੈ। ਹੌਲੀ ਹੌਲੀ ਚੇਂਜ ਆਏ ਨੇ, ਗ੍ਰੈਜੂਅਲੀ, ਸਲੋਲੀ ਚੇਂਜ ਆਇਆ। ਅਸਪਸ਼ਟਤਾ ਤੋਂ ਸਪਸ਼ਟਤਾ ਵੱਲ ਜਾਣ ਵਾਲਾ ਇਹ ਨਿਯਮ ਹੈ। ਮਤਲਬ ਪਹਿਲਾਂ ਸਾਨੂੰ ਬਿਲਕੁਲ ਹੀ ਅਸੀਂ ਅਸਪਸ਼ਟ ਸੀ ਕਿ ਸਮਾਜ 'ਚ ਹੋ ਕੀ ਰਿਹਾ, ਹੌਲੀ ਹੌਲੀ ਅਸੀਂ ਪੂਰੇ ਸਪਸ਼ਟ ਹਾਂ ਕਿ ਸਮਾਜ 'ਚ ਹੋ ਕੀ ਰਿਹਾ। ਅਸਪਸ਼ਟਤਾ ਤੋਂ ਸਪਸ਼ਟਤਾ ਵੱਲ ਜਾਣ ਦੀ ਜਿਹੜੀ ਹੈਗੀ ਹੈ ਇਹ ਨੀਤੀ ਹੁੰਦੀ ਹੈ, ਠੀਕ ਆ। ਸਪੈਂਸਰ ਅਨੁਸਾਰ ਸਮਾਜ ਇੱਕ ਸਧਾਰਨ ਇਕਾਈ ਹੈ ਜਿਹੜਾ ਸਮਾਂ ਪਾ ਕੇ ਮੌਜੂਦਾ ਰੂਪ 'ਚ ਆਇਆ। ਹੁਣ ਆਪਾਂ ਸਪੈਂਸਰ ਨੂੰ ਪਿੱਛੇ ਪੜ੍ਹਿਆ ਸੀ, ਤਾਂ ਇਹ ਕਹਿੰਦੇ ਕਿ ਸਮਾਜ ਤਾਂ ਇੱਕ ਸਧਾਰਨ ਜਿਹੀ ਇਕਾਈ ਹੈ, ਇੱਕ ਸਿੰਪਲ ਜਿਹੀ ਇੱਕ ਯੂਨਿਟ ਹੈ, ਜਿਹੜਾ ਹੌਲੀ ਹੌਲੀ ਗ੍ਰੈਜੂਅਲੀ ਜਿਹੜੀ ਹੈ ਇਸ ਮੌਜੂਦਾ ਸਿਚੁਏਸ਼ਨ ਦੇ ਵਿੱਚ ਆਈ ਹੈ। ਸਮਾਜ ਬੜਾ ਕੰਪਲੈਕਸ ਹੈ, ਬੜਾ ਜਟਿਲ ਹੈ, ਬੜਾ ਗੁੰਝਲਦਾਰ ਹੈ। ਜਟਿਲ ਸਮਾਜ ਉਹ ਹੈ ਜਿਸ ਵਿੱਚ ਹਰੇਕ ਅੰਗ ਇੱਕ ਦੂਜੇ 'ਤੇ ਨਿਰਭਰ ਹੁੰਦੇ ਨੇ, ਅੱਡ ਨਹੀਂ ਹੋ ਸਕਦੇ। ਤਾਂ ਹੁਣ ਜਿਹੜਾ ਹੈ ਆਪਾਂ ਗੁੰਝਲਦਾਰ ਸਥਿਤੀ ਦੇ ਵਿੱਚ ਆ, ਜਿਹਦੇ ਵਿੱਚ ਸਰੀਰ ਦੇ ਅੰਗਾਂ ਦੇ ਵਾਂਗੂ ਜਿਹੜਾ ਸਮਾਜ ਵੀ ਇੱਕ ਦੂਜੇ ਅੰਗ ਤੋਂ ਬਿਨਾਂ ਨਹੀਂ ਰਹਿ ਸਕਦਾ, ਠੀਕ ਹੈ।
ਜਿਵੇਂ ਸਰੀਰ ਦਾ ਅੰਗ, ਮਤਲਬ ਫੋਰ ਐਗਜ਼ਾਮਪਲ ਦਿਮਾਗ ਕੰਮ ਕਰਨਾ ਬੰਦ ਕਰ ਦੇ ਤਾਂ ਸਾਰੇ ਸਰੀਰ ਦੇ ਅੰਗਾਂ ਦੇ ਉੱਤੇ ਇਹਦਾ ਇਫੈਕਟ ਪਊਗਾ। ਇੱਦਾਂ ਹੀ ਅਗਰ ਸਮਾਜ ਦੀ ਕੋਈ ਇਕਾਈ ਕੰਮ ਕਰਨਾ ਬੰਦ ਕਰ ਦੇ ਤਾਂ ਇਸ 'ਤੇ ਵੀ ਇਫੈਕਟ ਪਊਗਾ। ਤਾਂ ਕਰਮ ਵਿਕਾਸ ਹੇਠਾਂ ਤੋਂ ਉੱਪਰ ਵੱਲ ਨੂੰ ਚੱਲਦਾ, ਮਤਲਬ ਹੇਠਾਂ ਤੋਂ ਕੀ ਚੱਲਦਾ? ਉੱਪਰ ਵੱਲ ਨੂੰ ਚੱਲਦਾ। ਕੌਣ ਕਹਿ ਰਿਹਾ? ਸਪੈਂਸਰ ਕਹਿ ਰਹੇ ਨੇ। ਕਹਿੰਦੇ ਜਿਹੜਾ ਆਪਣਾ ਕਰਮ ਵਿਕਾਸ ਹੈ, ਇਹ ਹੇਠਾਂ ਤੋਂ ਉੱਪਰ ਵੱਲ ਨੂੰ ਚੱਲਦਾ ਅਤੇ ਸਧਾਰਨ ਤੋਂ ਗੁੰਝਲਦਾਰ ਵੱਲ ਚੱਲਦਾ, ਠੀਕ ਹੈ। ਉੱਪਰ ਹੇਠਾਂ ਤੋਂ ਉੱਪਰ ਵੱਲ, ਠੀਕ ਹੈ, ਸਿੰਪਲ ਟੂ ਕੰਪਲੈਕਸ ਵੱਲ ਚੱਲਦਾ, ਸਮਰੂਪ ਤੋਂ ਅਸਮਰੂਪ ਵੱਲ ਚੱਲਦਾ, ਲੰਬਾ ਸਮਾਂ ਪਾ ਕੇ ਹੋਣ ਚਾਹੁੰਦਾ, because ਇਹ ਕੀ ਹੈਗਾ? ਗ੍ਰੈਜੂਅਲ ਚੇਂਜ ਹੈ ਅਤੇ ਸਲੋਲੀ ਸਲੋਲੀ ਚੱਲਦਾ ਹੈਗਾ, ਠੀਕ ਹੈ। ਚਾਹੇ ਇਹ ਚੀਜ਼ ਨੂੰ ਯਾਦ ਰੱਖਿਓ, ਜਿਹੜਾ ਐਵੋਲੂਸ਼ਨ ਹੈ ਹੌਲੀ ਹੌਲੀ ਆਉਂਦਾ ਹੈ ਵਿਕਾਸ ਦੇ ਵਿੱਚ, ਇਸ ਨੂੰ ਸਹਿਜ ਵਿਕਾਸ ਵੀ ਕਿਹਾ ਜਾਂਦਾ। ਹੁਣ ਹੈ ਅੱਗੇ ਰੈਵੋਲੂਸ਼ਨ। ਰੈਵੋਲੂਸ਼ਨ ਜਿਵੇਂ ਨਾਮ ਤੋਂ ਹੀ ਪਤਾ, ਇੱਕਦਮ ਜਿਹੜਾ ਚੇਂਜ, ਸਡਨ ਚੇਂਜ, ਠੀਕ ਹੈ। ਇਹ ਹੌਲੀ ਹੌਲੀ ਨਹੀਂ ਆਉਂਦਾ, ਇੱਕਦਮ ਆਉਂਦਾ, ਤੇਜ਼ ਚੇਂਜ ਹੁੰਦਾ। ਇਹ ਇੱਕ ਤਰ੍ਹਾਂ ਕ੍ਰਾਂਤੀ ਹੈ, ਠੀਕ ਹੈ। ਤਾਂ ਕ੍ਰਾਂਤੀ ਵੀ ਇੱਕ ਅਚਾਨਕ ਆਉਣ ਵਾਲਾ ਪਰਿਵਰਤਨ ਹੈ। ਐਵੋਲੂਸ਼ਨ ਤਾਂ ਹੌਲੀ ਹੌਲੀ ਗ੍ਰੈਜੂਅਲ ਚੇਂਜ ਹੈ, ਸਹਿਜ ਵਿਕਾਸ ਹੈ, ਪਰ ਕ੍ਰਾਂਤੀ ਕੀ ਹੈ? ਇੱਕਦਮ ਆਉਣ ਵਾਲਾ ਸਡਨ ਚੇਂਜ, ਠੀਕ ਹੈ। ਆ ਦੇਖੋ ਲਿਖਿਆ ਹੋਇਆ ਸਡਨ ਚੇਂਜ, ਅਚਾਨਕ ਵਾਲਾ ਜਿਹੜਾ ਹੈਗਾ ਪਰਿਵਰਤਨ, ਉਸ ਨੂੰ ਆਪਾਂ ਕੀ ਕਹਿੰਦੇ? ਸਡਨ ਚੇਂਜ। ਅਤੇ ਕ੍ਰਾਂਤੀ ਆਉਣ ਨਾਲ ਸਮਾਜ ਦਾ ਮੁਹਾਂਦਰਾ ਹੀ ਬਦਲ ਜਾਂਦਾ ਹੈਗਾ। ਸਾਰੀਆਂ ਸਮਾਜਿਕ ਸੰਸਥਾਵਾਂ ਦੇ ਵਿੱਚ ਪਰਿਵਰਤਨ ਆਉਂਦਾ ਹੈ ਅਤੇ ਕ੍ਰਾਂਤੀ ਜਿਹੜੀ ਹੈ, ਬਾਹਰੀ ਚੀਜ਼ਾਂ, ਬਾਹਰੀ ਤਾਕਤਾਂ ਕ੍ਰਾਂਤੀ ਲੈ ਕੇ ਆਉਣ ਦੀ ਕੋਸ਼ਿਸ਼ ਕਰਦੀਆਂ ਨੇ, ਮਦਦ ਪੂਰੀ ਕਰਦੀਆਂ ਨੇ। ਕ੍ਰਾਂਤੀ ਬਹੁਤ ਹੀ ਜ਼ਿਆਦਾ ਵਿਆਪਕ, ਬਹੁਤ ਹੀ ਜ਼ਿਆਦਾ ਵੱਡੇ ਰੂਪ 'ਚ ਆਉਂਦੀ ਹੈ, ਪੂਰਨ ਪੂਰੀ ਹੁੰਦੀ ਆਪਸ 'ਚ ਅਚਾਨਕ ਪਰਿਵਰਤਨ ਹੁੰਦਾ, ਜਿਵੇਂ ਕਿ ਪੋਲੀਟੀਕਲ ਰੈਵੋਲੂਸ਼ਨ ਹੋ ਗਿਆ, ਕਲਚਰਲ ਰੈਵੋਲੂਸ਼ਨ ਹੋ ਗਿਆ, ਸੋਸ਼ਲ ਰੈਵੋਲੂਸ਼ਨ ਹੋ ਗਿਆ। ਦੇਖੋ, ਜਦੋਂ ਰਾਜਨੀਤੀ 'ਚ ਕੋਈ ਪਰਿਵਰਤਨ, ਕੋਈ ਇਨਕਲਾਬ ਆਉਂਦਾ ਤਾਂ ਮੌਜੂਦਾ ਸਰਕਾਰ ਦਾ ਤਖਤਾ ਹੀ ਪਲਟ ਜਾਂਦਾ, ਠੀਕ ਹੈ। ਤਾਂ ਸਰਕਾਰ ਤੋਂ ਅਸੰਤੁਸ਼ਟੀ ਹੋ ਜਾਂਦੀ ਹੈਗੀ ਹੈ ਜਦੋਂ ਲੋਕਾਂ ਦੀ, ਤਾਂ ਤਖਤਾ ਪਲਟ ਕਰ ਦਿੱਤਾ ਜਾਂਦਾ, ਉਹਨੂੰ ਪੋਲੀਟੀਕਲ ਰੈਵੋਲੂਸ਼ਨ ਕਿਹਾ ਜਾਂਦਾ। ਕਲਚਰਲ ਰੈਵੋਲੂਸ਼ਨ ਕੀ ਹੁੰਦਾ? ਜਦੋਂ ਜਿਹੜੀਆਂ ਵੀ ਮੌਜੂਦਾ ਕਦਰਾਂ ਕੀਮਤਾਂ ਨੇ, ਰੀਤੀ ਰਿਵਾਜ ਨੇ, ਬੋਲਣ ਚਾਲਣ ਦੇ ਤਰੀਕੇ ਸਾਨੂੰ ਪਸੰਦ ਨਹੀਂ ਆਉਂਦੇ, ਤਦ ਅਸੀਂ ਨਵਾਂ ਕਲਚਰਲ ਚੇਂਜ ਲੈ ਕੇ ਆਉਂਦੇ ਹਾਂ, ਤਾਂ ਇਸ ਨਾਲ ਸਾਡੀਆਂ ਆਦਤਾਂ, ਵਿਵਹਾਰ ਇੱਕਦਮ ਬਦਲ ਜਾਂਦੇ। ਫੋਰ ਐਗਜ਼ਾਮਪਲ, ਅਸੀਂ ਬਾਹਰਲੀ ਕੰਟਰੀ ਜਾਈਏ, ਉੱਥੇ ਜਾ ਕੇ ਇੱਕਦਮ ਹੀ ਆਪਣਾ ਸਭ ਕੁਝ ਚੇਂਜ ਕਰ ਦਈਏ, ਠੀਕ ਹੈ, ਕਲਚਰ ਹੀ ਚੇਂਜ ਕਰ ਦਈਏ, ਉਹਨੂੰ ਕਲਚਰਲ ਰੈਵੋਲੂਸ਼ਨ ਕਵਾਂਗੇ ਅਤੇ ਵੱਡੀ ਮਾਤਰਾ ਦੇ ਵਿੱਚ ਚੇਂਜ ਹੁੰਦਾ, ਠੀਕ ਹੈ। ਅਤੇ ਫਿਰ ਹੈ ਆਪਣਾ ਸਮਾਜਿਕ ਪਰਿਵਰਤਨ। ਸਮਾਜਿਕ ਪਰਿਵਰਤਨ ਦੇ ਵਿੱਚ ਉਹ ਪਰਿਵਰਤਨ ਆਉਂਦਾ ਜਦੋਂ ਸਮਾਜ ਵਿੱਚ ਕਿਸੇ ਖਾਸ ਸੰਸਥਾ, ਰਿਸ਼ਤੇ ਵਿੱਚ ਪਰਿਵਰਤਨ ਆਉਂਦੇ ਨੇ, ਸਮਾਜਿਕ ਮੁ ਮੁੱਦੇ ਦੇ ਲਈ ਪਰਿਵਰਤਨ ਆਉਂਦੇ ਨੇ, ਠੀਕ ਹੈ। ਕੋਈ ਵੀ ਅਸੀਂ ਸੋਸ਼ਲ ਇਸ਼ੂ ਲੈ ਕੇ ਜਿਹੜਾ ਹੈ ਕੋਈ ਵੀ ਵੋਇਸ ਆਪਣੀ ਰੇਜ਼ ਕਰਦੇ ਹਾਂ ਅਤੇ ਇੱਕਦਮ ਪਰਿਵਰਤਨ ਉਸ ਨੂੰ ਕੋਈ ਮਤਲਬ ਫੋਰ ਐਗਜ਼ਾਮਪਲ ਕੋਈ ਵੀ ਲਾਅ ਲਾਗੂ ਹੋ ਗਿਆ, ਕੋਈ ਵੀ ਜਿਹੜਾ ਹੈਗਾ ਆਪਣਾ ਐਕਟ ਲਾਗੂ ਹੋ ਗਿਆ ਉਸ ਚੀਜ਼ ਨੂੰ ਲੈ ਕੇ, ਉਸਨੂੰ ਆਪਾਂ ਸੋਸ਼ਲ ਰੈਵੋਲੂਸ਼ਨ ਕਹਿੰਦੇ ਹਾਂ। ਇੱਕ ਹੁੰਦਾ ਹੈਗਾ ਆਪਣਾ ਸੋਸ਼ਲ ਚੇਂਜ ਦਾ।
ਡਿਵੈਲਪਮੈਂਟ, ਠੀਕ ਹੈ, ਵਿਕਾਸ। ਵਿਕਾਸ ਇੱਕ ਤਰ੍ਹਾਂ ਦਾ ਸਮਾਜਿਕ ਪਰਿਵਰਤਨ ਹੈ। ਇਹ ਵੀ ਹੌਲੀ ਹੌਲੀ ਆਉਂਦਾ। ਹੁਣ ਡਿਵੈਲਪਮੈਂਟ ਇੱਕ ਇੱਕਦਮ ਨਹੀਂ ਆ ਜਾਂਦੀ, ਹੌਲੀ ਹੌਲੀ ਆਉਂਦੀ ਹੈ। ਜਿਵੇਂ ਕਿ ਬੱਚਾ ਪਹਿਲਾਂ ਜਵਾਨ ਹੁੰਦਾ, ਫਿਰ ਬੁੱਢਾ ਹੁੰਦਾ, ਇੱਦਾਂ ਹੀ ਡਿਵੈਲਪਮੈਂਟ ਆਉਂਦੀ ਹੈ। ਸਮਾਜਿਕ ਪਰਿਵਰਤਨ ਵਿੱਚ ਵਿਕਾਸ ਹਰ ਸਮਾਜ ਦੇ ਵਿੱਚ ਆਉਂਦਾ ਅਤੇ ਇੱਕ ਤਰ੍ਹਾਂ ਇਹ ਆਰਥਿਕ ਉੱਨਤੀ ਵਾਲਾ ਹੀ ਸਮਝਿਆ ਜਾਂਦਾ ਹੈਗਾ। ਜਿਵੇਂ ਕਿ ਇੱਕ ਦੇਸ਼ ਦੇ ਲੋਕਾਂ ਦਾ ਸਮਾਜਿਕ ਪੱਧਰ ਉੱਚਾ ਚੁੱਕਣਾ, ਸਮਾਜਿਕ ਅਦਾਰਿਆਂ ਦਾ ਵਿਕਾਸ ਕਰਨਾ, ਸਮਾਜਿਕ ਨਿਆਂ, ਔਰਤਾਂ, ਬਜ਼ੁਰਗਾਂ, ਬੱਚਿਆਂ ਦਾ ਵਿਕਾਸ ਕਰਨਾ, ਤਾਂ ਇਹ ਸਾਰਾ ਸਮਾਜਿਕ ਵਿਕਾਸ ਹੁੰਦਾ, ਠੀਕ ਹੈ। ਤਾਂ ਇਹ ਗ੍ਰੈਜੂਅਲੀ ਹੁੰਦਾ, ਹੌਲੀ ਹੌਲੀ ਹੁੰਦਾ, ਸਡਨ ਨਹੀਂ ਹੁੰਦਾ। ਫਾਈਨ। ਤਾਂ ਵਿਗਿਆਨ ਅਤੇ ਤਕਨਾਲੋਜੀ ਦੇ ਵਿਕਾਸ ਨਾਲ ਮਨੁੱਖ ਕੁਦਰਤੀ ਵਸਤਾਂ ਦੀ ਚੰਗੀ ਤਰ੍ਹਾਂ ਵਰਤੋਂ ਕਰਨਾ ਸਿੱਖ ਲੈਂਦਾ, ਵੱਧ ਤੋਂ ਵੱਧ ਉਤਪਾਦਨ ਕਰਦਾ, ਵੱਧ ਤੋਂ ਵੱਧ ਸੇਵਾਵਾਂ। ਤਾਂ ਡਿਵੈਲਪਮੈਂਟ ਦਾ ਮਤਲਬ ਕੀ ਹੈ? ਜਦੋਂ ਕੋਈ ਕੰਟਰੀ ਡਿਵੈਲਪ ਕਰਦੀ ਹੈ, ਉਹਦੇ ਸਾਰੇ ਤਰ੍ਹਾਂ ਦੇ ਰਿਸੋਰਸਿਸ ਵਧੀਆ ਹੋ ਜਾਂਦੇ ਨੇ। For example, living standard high ਹੋ ਗਿਆ, ਠੀਕ ਹੈ, ਮੈਡੀਕਲ ਫੈਸਿਲਿਟੀਜ਼ ਸਭ ਨੂੰ ਮਿਲ ਰਹੀਆਂ ਨੇ, ਇਹ ਐਜੂਕੇਸ਼ਨਲ ਫੈਸਿਲਿਟੀ ਸਭ ਨੂੰ ਮਿਲ ਰਹੀਆਂ, ਤਾਂ ਡਿਵੈਲਪਮੈਂਟ ਕਹਾਂਗੇ ਆਪਾਂ, ਠੀਕ ਹੈ। ਤਾਂ ਇਸ ਦੇ ਨਾਲ ਕੀ ਹੈ? ਔਰਤਾਂ, ਬੱਚਿਆਂ, ਬਜ਼ੁਰਗਾਂ ਦੀਆਂ ਜਿਹੜੀ ਹਾਲਤਾਂ ਨੇ, ਉਹ ਵੀ ਜਿਹੜੀ ਹੈ ਸੁਧਰਦੀਆਂ ਨੇ। ਵਿਗਿਆਨ ਤਕਨਾਲੋਜੀ ਦਾ ਵੀ ਵਿਕਾਸ ਹੁੰਦਾ ਡਿਵੈਲਪਮੈਂਟ ਦੇ ਵਿੱਚ। ਹੌਲੀ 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 ਡਿਵੈਲਪਮੈਂਟ ਇਹਦੇ ਵਿੱਚ ਹੁੰਦਾ। ਪ੍ਰੋਗਰੈਸ। ਪ੍ਰੋਗਰੈਸ ਦੇ ਵਿੱਚ ਕੀ ਹੈਗਾ? ਤਰੱਕੀ ਜਾਂ ਪ੍ਰਗਤੀ ਵੀ ਇਸ ਨੂੰ ਕਿਹਾ ਜਾਂਦਾ ਹੈਗਾ। ਤਰੱਕੀ ਦਾ ਅਰਥ ਹੈ ਕਿਸੇ ਦਿਸ਼ਾ ਵਿੱਚ ਹੀ ਨਹੀਂ, ਸਗੋਂ ਖਾਸ ਕਿਸਮ ਦੇ ਉਦੇਸ਼ਾਂ ਵੱਲ ਵਧਣਾ। ਪ੍ਰੋਗਰੈਸ ਦਾ ਮਤਲਬ ਹੈ ਕਿਸੇ ਖਾਸ ਕਿਸਮ ਦੇ ਉਦੇਸ਼ਾਂ ਵੱਲ ਵਧਣਾ। ਇਹ ਉਹ ਪਰਿਵਰਤਨ ਹੈ ਜੋ ਵਿਅਕਤੀ, ਸਮੂਹ, ਸੰਸਥਾ, ਵਾਤਾਵਰਨ ਅਨੁਸਾਰ ਆਪਣੇ ਆਪ ਕੀਤਾ ਜਾਂਦਾ। ਜਿਵੇਂ ਕਿ ਮੈਟੀਰੀਅਲਿਸਟਿਕ ਚੀਜ਼ਾਂ, ਨਾਨ ਮੈਟੀਰੀਅਲਿਸਟਿਕ ਚੀਜ਼ਾਂ, ਦੋਨਾਂ 'ਚ ਪ੍ਰੋਗਰੈਸ ਹੋਣਾ। ਫੋਰ ਐਗਜ਼ਾਮਪਲ, ਅਸੀਂ ਟੈਕਨੋਲੋਜੀ ਯੂਜ਼ ਕਰ ਰਹੇ ਹਾਂ ਅਤੇ ਨਾਲ ਹੀ ਆਪਣਾ ਮਾਈਂਡ ਸੈੱਟ ਵੀ ਬਦਲ ਰਹੇ ਹਾਂ। ਮੋਡਰਨਾਈਜੇਸ਼ਨ ਸਾਡੀ ਥਿੰਕਿੰਗ ਹੋ ਗਈ ਹੈ, ਹੈ ਨਾ? ਤਾਂ ਮਤਲਬ ਅਸੀਂ ਖਾਸ ਟੀਚਾ ਲੈ ਕੇ ਜਿਹੜਾ ਹੈ ਅੱਗੇ ਵਧਦੇ ਹਾਂ। ਹੌਲੀ ਹੌਲੀ ਇਹ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਵੱਲੋਂ ਅਪਣਾਈ ਜਾਂਦੀ ਹੈ ਅਤੇ ਇਸ ਦੇ ਲਈ ਬਹੁਤ ਸਾਰੇ ਤੱਤ ਜ਼ਿੰਮੇਵਾਰ ਹੁੰਦੇ ਨੇ। ਇਹ ਖਾਸ ਦਿਸ਼ਾ ਦੇ ਵੱਲ ਹੁੰਦਾ ਅਤੇ ਜਦੋਂ ਮਿੱਥੇ ਹੋਏ ਟੀਚੇ ਪ੍ਰਾਪਤ ਹੋ ਜਾਂਦੇ ਨੇ, ਉਸ ਨੂੰ ਅਸੀਂ ਤਰੱਕੀ ਕਹਿੰਦੇ ਹਾਂ ਅਤੇ ਇਹ ਕੰਸੈਪਟ ਬਦਲਦਾ ਹੀ ਰਹਿੰਦਾ। ਤਰੱਕੀ ਵਿੱਚ ਇੱਛਾ ਅਤੇ ਮਰਜ਼ੀ ਦੋਨੋਂ ਹੁੰਦੇ ਆ। ਵੀ ਜਦੋਂ ਤਰੱਕੀ ਅਸੀਂ ਪ੍ਰਾਪਤ ਕਰ ਲੈਂਦੇ ਹਾਂ, ਉਦੋਂ ਜਿਹੜਾ ਹੈ ਚੇਂਜ ਹੌਲੀ ਹੋ ਜਾਂਦਾ। ਤਾਂ ਕਹਿਣ ਦਾ ਮਤਲਬ ਪ੍ਰੋਗਰੈਸ, ਡਿਵੈਲਪਮੈਂਟ ਅਤੇ ਐਵੋਲਿਊਸ਼ਨ ਹੌਲੀ ਹੌਲੀ ਹੋਣ ਵਾਲੇ ਚੇਂਜ ਹੈ, ਲੇਕਿਨ ਰੈਵੋਲਿਊਸ਼ਨ ਇੱਕਦਮ ਸਡਨ ਚੇਂਜ ਆ, ਠੀਕ ਆ। ਬਾਕੀ ਤਿੰਨੋਂ ਦੇ ਹੌਲੀ ਵਾਲੇ ਚੇਂਜ ਨੇ, ਮਤਲਬ ਟਾਈਮ ਪਾ ਕੇ ਆਉਂਦੇ ਨੇ, ਲੇਕਿਨ ਜਿਹੜਾ ਆਪਣਾ ਰੈਵੋਲਿਊਸ਼ਨ ਆ, ਇਹ ਇੱਕਦਮ ਆ। ਜਿਵੇਂ ਗਰੀਨ ਰੈਵੋਲਿਊਸ਼ਨ ਹੋ ਗਿਆ, ਚਾਈਨੀਜ਼ ਰੈਵੋਲਿਊਸ਼ਨ ਹੋ ਗਿਆ, ਰਸ਼ੀਅਨ ਰੈਵੋਲਿਊਸ਼ਨ ਹੋ ਗਿਆ, ਫਰੈਂਚ ਰੈਵੋਲਿਊਸ਼ਨ ਹੋ ਗਿਆ, ਠੀਕ ਹੈ। ਸੋ ਇੱਦਾਂ ਤੁਸੀਂ ਐਗਜ਼ਾਮਪਲਸ ਵੀ ਦੇ ਸਕਦੇ ਹੋ। ਹੋਪ ਤੁਹਾਨੂੰ ਵੀਡੀਓ ਪਸੰਦ ਆਇਆ ਹੋਏਗਾ। ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ। Thank you so much.